ਹੈ ਨਹੀਂ ਵੀ ਇਕੱਲਾ ਸਾਰਿਆਂ ਦਾ ਮਸਲਾ ਹੈ, ਪਰ ਲੇਟ ਬਹੁਤ ਹੋ ਗਏ, ਤਿੰਨ ਮਹੀਨਿਆਂ ਵਾਂਗੂ ਹੋ ਗਏ ਗ੍ਰਿਫਤਾਰੀ ਨੂੰ। ਆਹ ਸੁਣ ਲਓ, ਭਾਨਾ ਸਿੰਘ ਸਿੱਧੂ ਤਰੀਕ ਵੀ ਦੇਤੀ ਵੀ ਕਿਹੜੀ ਤਰੀਕ ਨੂੰ ਹਰਿਆਣਾ ਬੰਦ ਕਰਨਾ ਹੈ। ਪਹਿਲਾਂ ਪੰਜਾਬ ਤੇ ਹਰਿਆਣਾ ਵਾਲੇ ਕਿਸਾਨ ਭਰਾਵੋ, ਨੌਜਵਾਨੋ, ਭਾਨਾ ਸਿੱਧੂ ਕੀ ਕਹਿੰਦਾ ਪਹਿਲਾਂ ਇਹ ਸੁਣ ਲਓ। ਭਾਨਾ ਸਿੱਧੂ ਨੇ ਕਰਤਾ ਐਲਾਨ ਵੱਡਾ, ਹਰਿਆਣੇ ਬੰਦ ਦਾ ਐਲਾਨ। ਪਹਿਲਾਂ ਸੁਣ ਲਓ ਵੀਡੀਓ, ਸ਼ੇਅਰ ਵੀ ਕਰ ਦਿਓ ਚਲਦੀ ਚਲਦੀ, ਕਿਉਂਕਿ ਨਦੀਪ ਨਵਦੀਪ ਪੱਤਰਕਾਰ ਜੋ ਵਾਟਰ ਕੈਨਨ ਵਾਲਾ, ਉਹ ਬੰਦ ਹੈ ਬਹੁਤ ਚਿਰ ਤੋਂ, ਤਸ਼ੱਦਦ ਹੋ ਰਿਹਾ ਉਸ ਤੇ। ਭਾਨੇ ਸਿੱਧੂ ਨੇ ਕਰਤਾ ਦੁਬਈ ਤੋਂ ਐਲਾਨ, ਕਿਹੜੀ ਤਰੀਕ ਰੱਖੀ ਹੈ ਆ ਵੀ ਦੇਖ ਲਓ ਨਾਲ ਦੀ ਨਾਲ। ਪਹਿਲਾਂ ਵੀਡੀਓ ਦੇਖ ਲਓ, ਫਿਰ ਕਰਦੇ ਆਂ ਗੱਲਬਾਤ।
ਤੇ ਇਹਨਾਂ ਨੇ ਵੀ ਨਵਦੀਪ ਦੇ ਲਈ ਜਿਹੜੀ ਕਾਲ ਦਿੱਤੀ ਆ, ਉਹ ਸਪੈਸ਼ਲ ਨਵਦੀਪ ਦੇ ਲਈ ਦਿੱਤੀ ਆ, ਸਤਾਰਾਂ ਤਰੀਕ ਨੂੰ ਦੀ ਕਾਲ ਦਿੱਤੀ ਹੋਈ ਆ। ਦੇਖੋ, ਪੰਜਾਬ ਦੇ ਵਿੱਚ ਝੋਨਾ ਲੱਗ ਰਿਹਾ, ਤੁਹਾਨੂੰ ਪਤਾ ਹੀ ਆ, ਸਾਰੇ ਜਿਹੜੇ ਆਪਣੇ ਕਿਰਤੀ ਕਾਮੇ ਲੋਕ ਹੀ ਮੋਰਚਿਆਂ ਦੇ ਵਿੱਚ ਆਉਂਦੇ ਨੇ, ਇੱਥੇ ਕੋਈ ਹੋਰ ਤਾਂ ਕੋਈ ਆਉਂਦਾ ਨਹੀਂ। ਉਹਨਾਂ ਕਿਰਤੀ ਕਾਮਿਆਂ ਨੂੰ ਦੇਖਦੇ ਹੋਏ ਸਤਾਰਾਂ ਤਰੀਕ ਦੀ ਜਿਹੜੀ ਕਾਲ ਦਿੱਤੀ ਗਈ ਆ, ਆਪਾਂ ਵੱਡੀ ਗਿਣਤੀ ਦੇ ਵਿੱਚ ਦੇਖੋ, ਸਤਾਰਾਂ ਤਰੀਕ ਤੋਂ ਪਹਿਲਾਂ ਵੀ ਜਿਹੜੇ ਅਸੀਂ ਹਾਜ਼ਰੀਆਂ ਲਵਾਈਏ, ਇੱਥੇ ਆ ਕੇ ਆਗੂਆਂ ਦੀਆਂ ਗੱਲਾਂ ਬਾਤਾਂ ਸੁਣੀਏ, ਪਰ ਸਤਾਰਾਂ ਤਰੀਕ ਦੀ ਜਿਹੜੀ ਵੱਡੀ ਕਾਲ ਆ, ਉਹਦੇ ਲਈ ਮੈਂ ਪਿੰਡਾਂ ਦੇ ਵਿੱਚ ਜਾ ਕੇ ਵੀ ਮੈਂ ਅਪੀਲਾਂ ਕਰਨੀਆਂ ਨੇ, ਗੁਰੂ ਘਰਾਂ ਦੇ ਸਪੀਕਰਾਂ ਦੇ ਵਿੱਚ ਜਾ ਕੇ ਬੇਨਤੀਆਂ ਕਰਨੀਆਂ ਨੇ, ਨਾਲ ਪ੍ਰਧਾਨ ਸਾਹਿਬ ਬੈਠੇ ਨੇਗੇ, ਕਿਉਂਕਿ ਅਸੀਂ ਸਤਾਰਾਂ ਤਰੀਕ ਨੂੰ ਜਿਹੜਾ ਵੱਡਾ ਇਕੱਠ ਕਰਕੇ ਅਸੀਂ ਪੰਜਾਬ ਤੋਂ ਲੈ ਕੇ ਆਉਣਾ। ਨਵਦੀਪ ਸਾਡਾ ਉਹ ਨੌਜਵਾਨ ਸਾਡਾ ਭਰਾ ਹੈ ਜਿਹਨੇ ਕਿ ਦੇਖੋ ਪੰਜਾਬ ਦੇ ਵਿੱਚ ਵੀ ਆ ਕੇ ਉਹ ਜਿਹੜਾ ਹਰ ਮੁੱਦੇ ਤੇ ਸਾਡੇ ਨਾਲ ਖੜਦਾ, ਹਰ ਮੁੱਦੇ ਤੇ ਆ ਕੇ ਸਾਡੇ ਨਾਲ ਲੜਦਾ। ਤੇ ਇਹ ਵੀ ਦੇਖੋ ਗੱਲ ਕਿਸਾਨੀ ਦੀ ਹੈ ਤੇ ਗੱਲ ਸਾਰੇ ਲੋਕਾਂ ਦੀ ਹੈ। ਇਸ ਕਰਕੇ ਸਾਨੂੰ ਹੱਕ ਬਣਦਾ ਜੋ ਨਵਦੀਪ ਤੇ ਇਸ ਟਾਈਮ ਸਰਕਾਰਾਂ ਤਸ਼ੱਦਦ ਕਰ ਰਹੀਆਂ ਨੇ, ਜਾਂ ਵੀ ਰਿਮਾਂਡ ਖਤਮ ਹੋ ਗਿਆ, ਜੇਲ੍ਹ ਦੇ ਵਿੱਚ ਚਲੇ ਗਏ। ਜੇਲ੍ਹਾਂ ਦੇ ਵਿੱਚ ਵੀ ਸਰਕਾਰਾਂ ਬਹੁਤ ਕੁਝ ਕਰਦੀਆਂ ਨੇ, ਕਿਤੇ ਰੋਟੀ ਕਰ ਦਿੰਦੇ ਨੇ, ਕਿਤੇ ਖਾਣੇ ਵਿੱਚ ਸਭ ਕੁਝ ਕਰ ਦਿੰਦੇ ਨੇ, ਇਹੋ ਜਿਹੇ ਕੁਝ ਜਿਹੜੇ ਤਸ਼ੱਦਦ ਹੁੰਦੇ ਰਹਿੰਦੇ ਨੇ ਸੰਘਰਸ਼ੀ ਬੰਦੇ ਦੇ। ਇਸ ਕਰਕੇ ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ ਵੀ ਆਪਾਂ ਸਤਾਰਾਂ ਤਰੀਕ ਨੂੰ ਜਿਹੜੀ ਵੱਡੀ ਗਿਣਤੀ ਦੇ ਵਿੱਚ ਆਪਾਂ ਇਹ ਤੋਂ ਪਹਿਲਾਂ ਵੀ ਹਾਜ਼ਰੀ ਲਵਾਈਏ, ਤਾਂ ਸਤਾਰਾਂ ਤਰੀਕ ਨੂੰ ਇਹ ਤੋਂ ਪਹਿਲਾਂ ਪਿੰਡਾਂ ਦੇ ਵਿੱਚ ਆਪਾਂ ਲਾਮਬੰਦ ਕਰੀਏ।
ਸਤਾਰਾਂ ਤਰੀਕ ਨੂੰ ਆਪਾਂ ਨੇ ਨਵਦੀਪ ਪਿਛਲੇ ਲੰਬੇ ਸਮੇਂ ਤੋਂ ਜੇਲ੍ਹ ਦੇ ਵਿੱਚ ਡੱਕਿਆ ਹੋਇਆ ਸਰਕਾਰ ਨੇ, ਅਲੱਗ-ਅਲੱਗ ਧਾਰਾਵਾਂ ਲਾ ਕੇ, ਇੱਕ ਦੇ ਵਿੱਚ ਜ਼ਮਾਨਤ ਮਿਲੀ, ਦੂਜੇ ਕੇਸ ਦੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ, ਰਿਮਾਂਡ ਤੇ ਲੈ ਲਿਆ, ਫਿਰ ਉਹਨਾਂ ਨੂੰ ਸੀਆਈਏ ਸਟਾਫ ਰੱਖਿਆ ਗਿਆ। ਇਸ ਕਰਕੇ ਆਪਾਂ ਨੇ ਪ੍ਰੋਗਰਾਮ ਬਣਾਇਆ, ਦੋਨੇ ਮੋਰਚਾ ਨੇ, ਐਸਕੇਐਮ ਨਾਨ ਪੋਲੀਟੀਕਲ ਤੇ ਕਿਸਾਨ ਮਜ਼ਦੂਰ ਮੋਰਚਾ ਨੇ ਮਿਲ ਕੇ, ਜਿਹੜੇ ਇਹ ਅੰਦੋਲਨ ਦੀ ਅਗਵਾਈ ਕਰ ਰਹੇ ਲੀਡਰ ਸਾਹਿਬਾਨਾਂ ਨੇ, ਦੋਨੋਂ ਮੋਰਚਾ ਨੇ ਸਤਾਰਾਂ ਤਰੀਕ ਨੂੰ, ਸਤਾਰਾਂ ਜੁਲਾਈ ਨੂੰ ਦੋ ਦਿਨ ਦਾ ਘਿਰਾਵ ਰੱਖਿਆ ਹੋਇਆ ਹੈ ਐਸਪੀ ਆਫਿਸ ਅੰਬਾਲੇ ਦਾ।
ਸਤਿ ਸ੍ਰੀ ਅਕਾਲ ਦੋਸਤੋ, ਜੋ ਕਿ ਆਪਾਂ ਨੂੰ ਪਤਾ ਹੈ ਨਵਦੀਪ ਵਾਟਰ ਕੇ ਪਾਣੀ ਰੋਕਿਆ ਸੀ ਜਿਹਨੇ, ਜਦੋਂ ਕਿਸਾਨ ਦਿੱਲੀ ਨੂੰ ਜਾ ਰਹੇ ਸੀਗੇ। ਨਵਦੀਪ ਵਾਟਰ ਕੈਨਨ ਵਾਲਾ ਜੋ ਬਾਈ ਪੱਤਰਕਾਰ ਹਰਿਆਣੇ ਤੋਂ, ਜਲਵੇੜੇ ਵਾਲਾ, ਜਲਵੇੜਾ ਪਿੰਡ ਹੈ ਬਾਈ ਦਾ, ਉਹਨੂੰ ਹਰਿਆਣਾ ਪੁਲਿਸ ਲਗਭਗ ਦੋ ਤਿੰਨ ਮਹੀਨਿਆਂ ਤੋਂ ਗ੍ਰਿਫਤਾਰ ਕਰਿਆ ਹੋਇਆ ਹੈ। ਕੋਈ ਇਹ ਤਾਂ ਹੈ ਨਹੀਂ ਵੀ ਇਕੱਲਾ ਸਾਰਿਆਂ ਦਾ ਮਸਲਾ ਹੈ, ਸਾਰਿਆਂ ਦਾ ਮੁੱਦਾ ਹੈ। ਇਸੇ ਮੁੱਦੇ ਤੇ ਉਹਨੂੰ ਚੁੱਕਿਆ ਹੈ, ਕਿਉਂਕਿ ਜਦੋਂ ਖਨੌਰੀ ਸੰਭੂ ਬਾਰਡਰ ਤੇ ਮੋਰਚੇ ਲਾਏ ਨੇ, ਉਹਨੇ ਹਰਿਆਣੇ ਦੇ ਵਿੱਚ ਪਿੰਡ-ਪਿੰਡ ਜਾ ਕੇ, ਨਵਦੀਪ ਨੇ ਘਰ ਘਰ ਜਾ ਕੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਦੁਕਾਨਦਾਰਾਂ ਨੂੰ ਜਗਾਇਆ ਸੀ। ਪੁਲਿਸ ਵੀ ਉਹਦੇ ਪਿੱਛੇ ਲੱਗੀ ਰਹੀ ਬਹੁਤ ਟਾਈਮ, ਉਹ ਗ੍ਰਿਫਤਾਰ ਨਹੀਂ ਹੋਇਆ। ਪਰ ਜਦੋਂ ਗ੍ਰਿਫਤਾਰ ਕਰ ਲਿਆ, ਬਰਫ਼ ਦੇ ਉੱਤੇ ਪਾ ਕੇ ਜਾਂ ਹੋਰ ਤਸੀਹੇ ਉਹਨੂੰ ਦਿੱਤੇ ਨੇ ਨੌਜਵਾਨ ਨੂੰ। ਸਾਢੇ ਛੇ ਫੁੱਟ ਦਾ ਨੌਜਵਾਨ ਜੋ ਕਿ ਕਿਸਾਨਾਂ ਲਈ ਅੱਗੇ ਹੋ ਕੇ ਲੜਿਆ ਸੀ, ਅੱਜ ਉਹਦੇ ਲਈ ਖੜਨ ਦਾ ਟਾਈਮ ਹੈ। ਖੜਨ ਦਾ ਟਾਈਮ ਤਾਂ ਪਹਿਲਾਂ ਸੀ, ਪਰ ਲੇਟ ਬਹੁਤ ਹੋ ਗਏ, ਤਿੰਨ ਮਹੀਨੇ ਵਾਂਗੂ ਹੋ ਗਏ ਗ੍ਰਿਫਤਾਰੀ ਨੂੰ। ਤੇ ਇੱਕ ਬੇਨਤੀ ਹੈ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਜਿਹੜੀ ਤਰੀਕ ਦਾ ਐਲਾਨ ਕਰਿਆ ਉਹ ਤਰੀਕ ਨੂੰ ਆਪਾਂ ਹਰਿਆਣੇ ਜਾ ਕੇ ਉਸ ਬਾਈ ਨੂੰ ਛਡਵਾਈਏ, ਉਸ ਬਾਈ ਨੂੰ ਜੇਲ੍ਹ ਤੋਂ ਬਾਹਰ ਕਢਵਾਈਏ। ਤੇ ਬਾਰੀ-ਬਾਰੀ ਉਹਨੂੰ ਗ੍ਰਿਫ ਥਾਣੇ ਲਿਜਾ ਰਹੇ, ਉਹਨੂੰ ਰਿਮਾਂਡ ਲਏ ਜਾ ਰਹੇ ਨੇ ਉਹਦੇ, ਕਦੇ ਗ੍ਰਿਫ ਜੇਲ੍ਹ ਕਦੇ ਰਿਮਾਂਡ ਤੇ ਚੱਕਿਆ ਜਾ ਰਿਹਾ ਜੇਲ੍ਹ ਚੋਂ, ਤਾਂ ਜੋ ਉਹਨੂੰ ਬਾਹਰ ਕਢਾ ਸਕੀਏ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਵੀ ਆਪਸੀ ਸਾਂਝ ਬਣਾ ਲਿਆ ਕਰੋ।